ਖੇਤੀ ਨੂੰ ਇਹਨਾਂ ਨੇ ਐਸ ਪਾਵੇ ਤੱਕ ਜਾਣਬੁੱਝ ਕੇ ਪਹੁੰਚਾਇਆ ਵੀ ਲੋਕ ਆਪ ਹੀ ਜ਼ਮੀਨਾਂ ਵੇਚਦੇ। ਧਿਰ ਦਾ ਜਾਂ ਜਿਹੜੇ ਘਰਾਣੇ ਦਾ ਜਾਂ ਜਿਹੜੀ ਹਕੂਮਤ ਦਾ, ਜਿਹੜੇ ਬੰਦਿਆਂ ਦਾ ਭੋਜਨ ਤੇ ਕਬਜ਼ਾ ਹੋਊਗਾ, ਉਹ ਪੂਰੀ ਦੁਨੀਆ ਤੇ ਰਾਜ ਕਰਦਾ। ਇੱਕ ਮੋਹਰਾ ਬਣ ਗਿਆ ਭਗਵੰਤ, ਉਹ ਜਿਹੜੇ ਲਟੇਰੇ ਦਿੱਲੀ ਵਾਲੇ ਕੇਜਰੀਵਾਲ ਵਰਗੇ ਬੈਠੇ ਆ, ਇਹਨੂੰ ਮੋਹਰਾ ਬਣਾ ਕੇ ਡਮਰੂ ਵਾਂਗੂ ਮਦਾਰੀ ਵਾਂਗੂ ਨਚਾਈ ਜਾਂਦੇ ਆ ਤੇ ਬੋਲੀ ਜਾਂਦਾ ਮੂਹਰੇ, ਕਹਾਣੀਆਂ ਚੁਟਕਲੇ ਸੁਣਾਈ ਜਾਂਦਾ ਲੋਕਾਂ ਨੂੰ। ਅਸੀਂ ਪੁੱਛਣਾ ਚਾਹੁੰਦੇ ਆ, ਇਹਦੇ ਨਾਲ ਇਹੋ ਜਿਹੀ ਕੋਈ ਨੀਤੀ ਵੀਹ ਸੌ ਤੇਰਾਂ ਦੇ ਵਿੱਚ ਕੌਣ ਲੈ ਕੇ ਆਇਆ? ਉਹ ਸਾਡੀਆਂ ਕਿਸਾਨਾਂ ਦੀਆਂ ਧਿਰਾਂ ਨੇ, ਮਜ਼ਦੂਰਾਂ ਦੀਆਂ ਧਿਰਾਂ ਨੇ। ਜਿਹੜੀ ਲੜਨ ਵਾਲੀ ਜਮਾਤ ਹੈ, ਕਿਰਤੀ ਜਮਾਤ ਹੈ, ਉਹੀ ਲੜੇ ਤਾਂ ਵਧੀਆ ਗੱਲ, ਉਹੀ ਅਗਵਾਈ ਕਰੇ, ਕਿਉਂਕਿ ਉਹ ਇਮਾਨਦਾਰੀ ਨਾਲ ਕਰਨ। ਬਾਈ ਸੌ ਪੰਜ ਦੇ ਵਿੱਚ ਪੰਜ ਬੰਦਿਆਂ ਨੇ ਹਾਮੀ ਭਰੀ, ਬਾਈ ਸੌ ਬੰਦਿਆਂ ਨੇ ਜਵਾਬ ਦਿੱਤਾ ਵੀ ਜ਼ਮੀਨ ਨਹੀਂ ਦੇਣੀ। ਇਹ ਕਿਹਦੀ ਗੱਲ ਕਰ ਰਹੇ ਨੇ? ਅਰਬਨ ਸਟੇਟਾਂ ਵਸਾਉਣੀਆਂ ਕਾਹਦੀ ਖਾਤਰ ਹੈ, ਬਣਾਉਣੀਆਂ ਕਾਹਦੀ ਖਾਤਰ ਹੈ? ਆਬਾਦੀ ਸਾਡੀ ਘਟੀ ਜਾਂਦੀ ਹੈ, ਇਹਦੇ ਵਸਾਉਣਾ ਕਿਹਨੂੰ ਲਿਆ ਕੇ ਆ ਰਹੀਆਂ? ਇਹ ਨਾ ਸੋਚਿਆ ਇਕੱਲੇ ਕਿਸਾਨਾਂ ਦੀ ਲੜਾਈ ਹੈ, ਇਹਦਾ ਜ਼ਮੀਨਾਂ ਪਿੱਛੇ ਰੌਲਾ ਪਾਉਂਦਾ। ਜ਼ਮੀਨਾਂ ਨਹੀਂ, ਇਹ ਪੂਰਾ ਪੰਜਾਬ ਹੀ ਜਾਣਾ। ਇਹ ਕਹਿ ਰਿਹਾ ਵੀ ਤੁਸੀਂ ਲੋਨ ਨਹੀਂ ਲੈ ਸਕਦੇ, ਨਾ ਵੇਚ ਸਕਦੇ ਨਾ ਖਰੀਦ ਸਕਦੇ। ਜਿਹੜੇ ਨੰਬਰ ਤਾਂ ਤੁਹਾਡੇ ਫਰੀਜ਼ ਕਰਤੇ ਤੇ ਮੁੱਖ ਮੰਤਰੀ ਕਹਿੰਦਾ ਲੋਕਾਂ ਦੀ ਸਹਿਮਤੀ ਲਵਾਂਗੇ। ਕਾਹਦੀ ਸਹਿਮਤੀ ਹੈ ਬਈ ਇਹ?
ਅੱਜ ਇਹਨਾਂ ਨੇ ਪੰਜ ਹਜ਼ਾਰ ਪੰਜਾਹ ਹਜ਼ਾਰ ਕਿਹਾ, ਇਹ ਨਹੀਂ ਮਿਲਣਾ, ਇਹਨਾਂ ਕੋਲ ਪੈਸਾ ਹੀ ਹੈ ਨਹੀਂਗਾ। ਇਹ ਤਾਂ ਚਾਰ ਲੱਖ ਕਰੋੜ ਦੇ ਕਰੀਬ ਕਰਜ਼ਾਈ ਆ ਸਰਕਾਰ, ਕਿੱਥੋਂ ਪੈਸਾ ਆਉਣਾ? ਆਪਣੀ ਜਨਰੇਸ਼ਨ ਬਚਾਉਣ ਦੀ ਆ। ਇਹਦੇ ਤੇ ਸਾਰਾ ਪੰਜਾਬ ਇਕੱਠਾ ਹੋਊਗਾ, ਇਕੱਠਾ ਕਰਾਂਗੇ ਅਸੀਂ, ਇਹਦੇ ਖਿਲਾਫ ਸੰਘਰਸ਼ ਕਰਾਂਗੇ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਲੈਂਡ ਪੂਲਿੰਗ ਨੀਤੀ ਤਹਿਤ ਗਲਾਡਾ ਵੱਲੋਂ ਜਿਹੜੀ ਚੌਵੀ ਹਜ਼ਾਰ ਏਕੜ ਲੁਧਿਆਣੇ ਦੇ ਵਿੱਚ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ, ਉਸ ਦੇ ਵਿੱਚ ਸਮਰਾਲਾ ਦੇ ਨੇੜੇ ਪੈਂਦੇ ਪਿੰਡ ਬਾਲਿਓਂ ਦੀ ਢਾਈ ਸੌ ਏਕੜ ਜ਼ਮੀਨ ਜਿਹੜੀ ਹੈ ਉਹ ਵੀ ਇਸੇ ਨੀਤੀ ਤਹਿਤ ਜਿਹੜੀ ਐਕਵਾਇਰ ਕੀਤੀ ਜਾਣੀ ਹੈ, ਜਿਸ ਨੂੰ ਲੈ ਕੇ ਲਗਾਤਾਰ ਵਿਰੋਧੀ ਪਾਰਟੀਆਂ ਵੀ ਸਵਾਲ ਚੱਕ ਰਹੀਆਂ ਨੇ, ਕਿਸਾਨ ਵੀ ਵਿਰੋਧ ਕਰ ਰਹੇ ਨੇ ਕਿ ਅਸੀਂ ਆਪਣੀ ਉਪਜਾਊ ਜ਼ਮੀਨ ਜਿਹੜੀ ਆ ਸਰਕਾਰ ਨੂੰ ਜਾਂ ਗਲਾਡਾ ਨੂੰ ਨਹੀਂ ਦੇਣ ਦੇਵਾਂਗੇ, ਜਿਸ ਨੂੰ ਲੈ ਕੇ ਅੱਜ ਪਿੰਡ ਬਾਲਿਓਂ ਦੇ ਵਿੱਚ Lakha Sidhana ਪਹੁੰਚਦੇ ਨੇ। ਗੱਲਬਾਤ ਕਰਦੇ ਹਾਂ Lakha Sidhana ਉਹਨਾਂ ਦਾ ਕੀ ਕਹਿਣਾ ਇਸ ਮਾਮਲੇ ਨੂੰ ਲੈ ਕੇ। ਤਾਂ Lakha Sidhana ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਅੱਜ ਬਾਲਿਓਂ ਦੇ ਵਿੱਚ ਪਹੁੰਚੇ ਹੋਏ ਹੋ ਜਿੱਥੇ ਲੈਂਡ ਪੂਲਿੰਗ ਨੀਤੀ ਤਹਿਤ ਜ਼ਮੀਨ ਜਿਹੜੀ ਹੈ ਢਾਈ ਸੌ ਏਕੜ ਕਹਿੰਦੇ ਇੱਥੇ ਵੀ ਐਕਵਾਇਰ ਹੋਣੀ।
ਪੈਂਹਠ ਤੋਂ ਸੱਤਰ ਹਜ਼ਾਰ ਏਕੜ ਪੈਲੀ ਪੂਰੇ ਪੰਜਾਬ 'ਚ, ਇਹਦਾ ਪਹਿਲਾ ਹਲੇ ਕਦਮ ਹੈ, ਲੱਖਾਂ ਏਕੜ ਹੀ ਹੈ ਐਮ ਆਰ, ਉਹਦੇ ਵਿੱਚੋਂ ਪੈਂਤੀ ਤੋਂ ਚਾਲੀ ਹਜ਼ਾਰ ਜਿਹੜਾ ਲੁਧਿਆਣਾ ਇਹਨਾਂ ਨੇ ਕਵਰ ਕਰਨਾ।
ਰੱਖਿਆ ਮੈਂ ਖੋਲ ਗੱਡੀ। ਚੱਲ ਚੱਲੀਏ ਫਿਰ ਆਪਾਂ ਗੱਡੀ 'ਚ ਬੈਠਦੇ ਹਾਂ। ਵੀਰੇ ਆਈਂ ਯਾਰ ਮਾੜਾ ਜਿਹਾ ਲੈ ਕੇ ਛੇਤਰੀ ਨਾਲ ਨਾਲ ਆਇਆ ਮਾੜਾ ਜਿਹਾ ਉਹ ਸਾਹਮਣੇ ਗੱਡੀ ਤੇ।
ਉਹ 'ਚ ਅੱਜ ਬਾਲਿਓ ਪਿੰਡ ਦੀ ਗਿਆਰਾਂ ਸੌ ਏਕੜ ਪੈਲੀ, ਉਹ 'ਚ ਢਾਈ ਸੌ ਏਕੜ ਜ਼ਮੀਨ ਅਕਵਾਇਰ ਕੀਤੀ।
ਹੁਣ ਸਵਾਲ ਇਹ ਪੈਦਾ ਹੁੰਦਾ ਕਿ ਆਮ ਤੌਰ ਤੇ ਕਿਹਾ ਜਾਂਦਾ ਵੀ ਖੇਤੀ ਲਾਹੇਵੰਦ ਨਹੀਂ ਰਹੀ, ਖੇਤੀ 'ਚ ਬਚਦਾ ਨਹੀਂ ਕੁਛ। ਖੇਤੀ ਨੂੰ ਇਹਨਾਂ ਨੇ ਐਸ ਪਾਵੇ ਤੱਕ ਜਾਣਬੁੱਝ ਕੇ ਪਹੁੰਚਾਇਆ ਵੀ ਲੋਕ ਆਪ ਹੀ ਜ਼ਮੀਨਾਂ ਵੇਚ ਆ। ਜੇ ਖੇਤੀ ਲਾਹੇਵੰਦ ਨਹੀਂ ਤਾਂ ਮੈਂ ਅੰਕੜੇ ਪਹਿਲਾਂ ਵੀ ਪੇਸ਼ ਕੀਤੇ ਵੀ ਸਾਢੇ ਛੇ ਸੌ ਕਰੋੜ ਹੈਕਟੇਅਰ ਰਕਬਾ ਦੁਨੀਆ ਦੇ ਚੰਦ ਉਹਨਾਂ ਦਸ ਘਰਾਣਿਆਂ ਕੋਲੇ ਹੈ। ਸਾਢੇ ਛੇ ਸੌ ਹੈਕਟੇਅਰ ਰਕਬਾ, ਕਰੋੜ ਹੈਕਟੇਅਰ ਰਕਬਾ ਕਿੰਨਾ ਹੋ ਗਿਆ? ਜਿੰਨਾ ਜਰਮਨ ਦਾ ਰਕਬਾ ਉਹ ਤੋਂ ਦੁੱਗਣਾ ਰਕਬਾ ਸਿਰਫ ਦਸ ਬੰਦਿਆਂ ਕੋਲੇ ਆ। ਦੁਨੀਆ ਦੀ ਸੱਤਰ ਫੀਸਦੀ ਵਾਹੀਯੋਗ ਧਰਤੀ ਦੁਨੀਆ ਦੇ ਬਾਰਾਂ ਪਰਸੈਂਟ ਲੋਕਾਂ ਕੋਲੇ ਆ, ਤੇ ਬਾਕੀ ਜਿਹੜੇ ਚੁਰਾਸੀ ਪਰਸੈਂਟ ਅਠਾਸੀ ਪਰਸੈਂਟ ਲੋਕ ਰਹਿ ਗਏ ਉਹਨਾਂ ਕੋਲ ਤਾਂ ਹੈ ਹੀ ਕੁਛ ਨਹੀਂ। ਸਾਡੇ ਪੰਜਾਬ ਦੀ ਖੇਤੀ ਵੀ ਤੁਸੀਂ ਦੇਖ ਲਓ, ਇਹ ਸਭ ਤੋਂ ਜਿਹੜੀ ਛੋਟੀ ਕਿਸਾਨੀ ਹੈ, ਇਹ ਅੰਕੜੇ ਦੱਸਦੇ ਪੰਜ ਤੋਂ ਅੱਠ ਏਕੜ ਦੀ ਜਿਹੜੀ ਕਿਸਾਨੀ ਹੈ ਪੰਜਾਬ ਦੀ, ਅੱਸੀ ਪਰਸੈਂਟ ਕਿਸਾਨੀ ਹੈ। ਤਾਂ ਇਹ ਜਿਹੜੀਆਂ ਨੀਤੀਆਂ ਲੈ ਕੇ ਆ ਰਹੇ, ਇੱਕ ਪਾਸੇ ਕਹਿੰਦੇ ਬਚਦਾ ਕੁਛ ਨਹੀਂ, ਚ ਹੈ ਕੱਖ ਨਹੀਂ, ਤੇ ਦੂਜੇ ਪਾਸੇ ਫਿਰ ਵੱਡੇ ਵੱਡੇ ਘਰਾਣੇ ਭਾਈ ਜ਼ਮੀਨਾਂ ਕਿਉਂ ਲੈ ਰਹੇ ਆ? ਅਸਲ ਦੇ ਵਿੱਚ ਗੱਲ ਸਮਝਣ ਦੀ ਲੋੜ ਹੈ ਵੀ ਜਿਹੜੀ ਧਿਰ ਦਾ ਜਾਂ ਜਿਹੜੇ ਘਰਾਣੇ ਦਾ ਜਾਂ ਜਿਹੜੀ ਹਕੂਮਤ ਦਾ, ਜਿਹੜੇ ਬੰਦਿਆਂ ਦਾ ਭੋਜਨ ਤੇ ਕਬਜ਼ਾ ਹੋਊਗਾ, ਉਹ ਪੂਰੀ ਦੁਨੀਆ ਤੇ ਰਾਜ ਕਰਨਗੇ। ਇਹ ਆਉਣ ਵਾਲੇ ਸਮੇਂ 'ਚ ਜਿਵੇਂ ਪਾਪੂਲੇਸ਼ਨ ਵਧਣੀ ਹੈ, ਫੂਡ ਦੀ ਡਿਮਾਂਡ ਵੱਧ ਰਹੀ ਹੈ, ਭੁੱਖਮਰੀ ਪੈਦਾ ਹੋ ਰਹੀ ਹੈ, ਇਸੇ ਕਰਕੇ ਵੱਡੇ ਵੱਡੇ ਘਰਾਣੇ ਆਪਣੇ ਕਾਰਖਾਨਿਆਂ ਨੂੰ ਬੰਦ ਕਰਕੇ, ਕਾਰਖਾਨਿਆਂ 'ਚੋਂ ਪੈਸਾ ਕੱਢ ਕੇ ਜ਼ਮੀਨਾਂ ਵਾਲੇ ਪਾਸੇ ਬਿਲ ਗੇਟਸ ਵਰਗੇ, ਅੰਬਾਨੀ, ਅਡਾਨੀ, ਟਾਟੇ, ਬਿਰਲੇ, ਲੱਖਾਂ ਏਕੜ ਜ਼ਮੀਨ ਪੂਰੀ ਦੁਨੀਆ 'ਚ ਖਰੀਦੀ ਜਾ ਰਹੀ ਹੈ। ਜਿਵੇਂ ਅਫਰੀਕਾ ਦੀ ਗੱਲ ਕਰੀਏ, ਅਰਜਨਟੀਨਾ ਦੀ ਗੱਲ ਕਰੀਏ, ਬ੍ਰਾਜ਼ੀਲ ਦੀ ਗੱਲ ਕਰੀਏ, ਇਹਨਾਂ ਮੁਲਕਾਂ 'ਚ ਬਹੁਤ ਜ਼ਮੀਨ ਖਰੀਦੀ ਜਾ ਚੁੱਕੀ ਆ। ਸੋ ਇਸ ਲਈ ਇਹ ਪੰਜਾਬ ਤੇ ਵੀ ਉਸ ਤਰੀਕੇ ਨਾਲ ਹੀ ਇੱਕ ਹਮਲਾ, ਇੱਕ ਮੋਹਰਾ ਬਣ ਗਿਆ ਭਗਵੰਤ। ਉਹ ਜਿਹੜੇ ਲਟੇਰੇ ਦਿੱਲੀ ਵਾਲੇ ਕੇਜਰੀਵਾਲ ਵਰਗੇ ਬੈਠੇ ਆ, ਇਹਨੂੰ ਮੋਹਰਾ ਬਣਾ ਕੇ ਡਮਰੂ ਵਾਂਗੂ ਮਦਾਰੀ ਵਾਂਗੂ ਨਚਾਈ ਜਾਂਦੇ ਆ ਤੇ ਬੋਲੀ ਜਾਂਦਾ ਮੂਹਰੇ, ਕਹਾਣੀਆਂ ਚੁਟਕਲੇ ਸੁਣਾਈ ਜਾਂਦਾ ਲੋਕਾਂ ਨੂੰ। ਅਸਲ ਦੇ ਵਿੱਚ ਉਹਨਾਂ ਦੀ ਆਖਾ ਵੀ ਸਾਲ ਰਹੇਗਾ, ਸਵਾ ਸਾਲ, ਲੁੱਟ ਲਓ ਪੰਜਾਬ ਨੂੰ, ਇਕੱਠਾ ਕਰ ਲਓ। ਹੁਣ ਉਹਦੇ ਤੇ ਜਿਵੇਂ ਜੋਧਾ ਸਾਹਿਬ ਨੇ ਕਿਹਾ ਕਿ ਮੁੱਦਾ ਮਿਲ ਗਿਆ ਵਿਰੋਧੀ ਧਿਰਾਂ ਨੂੰ, ਹੁਣ ਕਾਂਗਰਸੀ ਵੀ ਅੱਜ ਉੱਥੇ ਗਲਾਡਾ ਦੇ ਦਫ਼ਤਰ ਮੂਹਰੇ ਮੋਹਾਲੀ ਮੋਰਚਾ ਲਾਈ ਬੈਠੇ ਆ, ਉਹ ਲੁਧਿਆਣੇ ਵੀ ਆਏ, ਉਹ ਬਾਦਲ ਵਾਲੇ ਵੀ ਤੁਰੇ ਫਿਰਦੇ ਆ। ਉਹ ਇਹਨੂੰ ਸਿਰਫ ਤੇ ਸਿਰਫ ਸਤਾਈ ਨਾਲ ਜੋੜ ਕੇ ਦੇਖ ਰਹੇ ਆ ਵੀ ਇਹ ਤੁਹਾਡੇ ਹਮੇਚੀ ਆ। ਅਸੀਂ ਪੁੱਛਣਾ ਚਾਹੁੰਦੇ ਆ, ਇਹਦੇ ਨਾਲ ਇਹੋ ਜਿਹੀ ਕੋਈ ਨੀਤੀ ਵੀਹ ਸੌ ਤੇਰਾਂ ਦੇ ਵਿੱਚ ਕੌਣ ਲੈ ਕੇ ਆਇਆ? ਬਾਦਲ ਲੈ ਕੇ ਆਏ, ਜਿਹੜੀ ਅਕਵਾਇਰ ਵਾਲੀ ਨੀਤੀ ਆਈ ਆ, ਜ਼ਮੀਨਾਂ ਅਕਵਾਇਰ ਕਰਨ ਵਾਲੀ। ਤੇ ਇਦੋਂ ਪਹਿਲਾਂ ਤੁਹਾਡੇ ਯਾਦ ਹੋਣਾ ਧੌਲੇ ਟਰਾਈਡੈਂਟ ਫੈਕਟਰੀ ਲਾਈ ਹੈ, ਕੈਪਟਨ ਸਰਕਾਰ ਸੀ, ਲੋਕਾਂ ਦੇ ਗੋਲੀਆਂ ਤੱਕ ਮਾਰਤੀਆਂ ਸੀ ਉਦੋਂ ਜ਼ਮੀਨ ਦੱਬਣ ਦੇ ਲਈ। ਇਹ ਅੱਜ ਕਹਿੰਦੇ ਸੀ ਲੋਕਾਂ ਨੇ ਹਮੇਤੇ ਲੋਕਾਂ ਦੀ ਜ਼ਮੀਨ ਨਹੀਂ ਵਿਕਣ ਦੇਣੀ। ਤੁਸੀਂ ਤਾਂ ਭਾਈ ਪਹਿਲਾਂ ਲੋਕਾਂ ਦੀਆਂ ਜ਼ਮੀਨਾਂ ਦੱਬ ਚੁੱਕੀਆਂ, ਨੀਤੀਆਂ ਲਿਆ ਚੁੱਕੀਆਂ, ਲੋਕਾਂ ਦੇ ਡਾਂਗਾ ਮਾਰ ਚੁੱਕੀਆਂ, ਲੋਕਾਂ ਦੇ ਕਤਲ ਕਰ ਚੁੱਕੇ ਹੋ। ਸੋ ਇਸ ਕਰਕੇ ਜਿਵੇਂ ਜੋਧਾ ਸਾਹਿਬ ਨੇ ਕਿਹਾ, ਇਹ ਲੜਨ ਵਾਲੀਆਂ ਜਿਹੜੀਆਂ ਪੰਜਾਬ ਦੀਆਂ ਧਿਰਾਂ ਨੇ, ਉਹ ਸਾਡੀਆਂ ਕਿਸਾਨਾਂ ਦੀਆਂ ਧਿਰਾਂ ਨੇ, ਮਜ਼ਦੂਰਾਂ ਦੀਆਂ ਧਿਰਾਂ ਨੇ। ਜਿਹੜੀ ਲੜਨ ਵਾਲੀ ਜਮਾਤ ਹੈ, ਕਿਰਤੀ ਜਮਾਤ ਹੈ, ਉਹੀ ਲੜੇ ਤਾਂ ਵਧੀਆ ਗੱਲ, ਉਹੀ ਅਗਵਾਈ ਕਰੇ, ਕਿਉਂਕਿ ਉਹ ਇਮਾਨਦਾਰੀ ਨਾਲ ਕਰਨਗੇ, ਤਜਰਬੇ ਵੀ ਹੈਗੇ ਆ, ਇਹ ਉਹਦੇ ਚ ਕੋਈ ਨਾ ਕੋਈ ਕੱਢਣਗੇ। ਜਿਵੇਂ ਕਿਸਾਨੀ ਅੰਦੋਲਨ ਵੀਹ ਸੌ ਵੀਹ ਜਿਹੜਾ ਦਿੱਲੀ ਦੀਆਂ ਬਰੂਹਾਂ ਤੇ ਲੱਗਿਆ ਸੀ, ਉਹਦੇ ਵਿੱਚੋਂ ਕਿਹਨੇ ਲਾਹਾ ਖੱਟਿਆ? ਬੌਕਰ ਵਾਲਿਆਂ ਨੇ।
ਹੁਣ ਉਵੇਂ ਹੀ ਐਸ ਮੁੱਦੇ 'ਚ ਲਹਾਏ ਖੱਟਣ ਨੂੰ ਫਿਰਦੇ ਆ। ਸਵਾਗਤ ਹੈ ਜੀ ਆਇਆਂ ਨੂੰ, ਤੁਸੀਂ ਪਿੱਛੇ ਲੱਗ ਕੇ ਤੁਰੋ, ਪਰ ਅਗਵਾਈ ਸਾਡੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਜਥੇਬੰਦੀਆਂ ਕਰਨਗੀਆਂ।
ਲਾਲਜੀਤ ਭੁੱਲਰ ਉਹਨਾਂ ਦਾ ਇੱਕ ਬਿਆਨ ਸਾਹਮਣੇ ਆਉਂਦਾ, ਕਹਿੰਦੇ ਖੁਸ਼ੀ-ਖੁਸ਼ੀ ਕਿਸਾਨ ਕਹਿੰਦੇ ਜ਼ਮੀਨਾਂ ਸਾਨੂੰ ਦੇ ਰਹੇ ਨੇ, ਉਹਨਾਂ ਨੂੰ ਅਸੀਂ ਕਮਰਸ਼ੀਅਲ ਪਲਾਟ ਵੀ ਦੇ ਰਹੇ ਹਾਂ ਤੇ ਦੁਕਾਨ ਦੇ ਲਈ ਵੀ ਕਹਿੰਦੇ ਪਲਾਟ ਦਿੱਤੇ ਜਾ ਰਹੇ ਨੇ।
ਅੱਜ ਬਾਲਿਓ ਪਿੰਡ ਆਇਆ, ਢਾਈ ਸੌ ਏਕੜ ਪੈਲੀ ਦੀ ਐਕਵਾਇਰ ਹੋਣੀ ਹੈ, ਇੱਕ ਬੰਦੇ ਨੇ ਬਾਂਹ ਨਹੀਂ ਖੜੀ ਕੀਤੀ ਮੈਂ ਜ਼ਮੀਨ ਦਿੰਦਾ। ਜੋਧਾਂ ਸਾਹਿਬ ਖੜੇ, ਇਹਨਾਂ ਦੇ ਪਿੰਡੋਂ ਗਿਆਰਾਂ ਸੌ ਏਕੜ ਜ਼ਮੀਨ ਐਕਵਾਇਰ ਹੋਣੀ ਹੈ, ਇੱਕ ਬੰਦਾ ਕਹੇ ਵੀ ਮੈਂ ਜ਼ਮੀਨ ਦਿੰਦਾ। ਬਾਈ ਸੌ ਪੰਜ ਅਰਜ਼ੀਆਂ ਗਈਆਂ, ਮਤੇ ਪੈ ਕੇ ਗਏ ਆ, ਪਿੰਡਾਂ 'ਚ ਗ੍ਰਾਮ ਸਭਾਵਾਂ ਹੋਈਆਂ ਨੇ। ਬਾਈ ਸੌ ਪੰਜ ਦੇ ਵਿੱਚ ਪੰਜ ਬੰਦਿਆਂ ਨੇ ਹਾਮੀ ਭਰੀ ਆ, ਬਾਈ ਸੌ ਬੰਦਿਆਂ ਨੇ ਜਵਾਬ ਦਿੱਤਾ ਵੀ ਜ਼ਮੀਨ ਨਹੀਂ ਦੇਣੀ। ਇਹ ਕਿਹਦੀ ਗੱਲ ਕਰ ਰਹੇ ਨੇ? ਇਹ ਚੰਦ ਆਪਣੇ ਬੰਦੇ ਖੜੇ ਕਰਕੇ ਬਕਾਊ ਮੀਡੀਆ ਦੇ ਅੱਗੇ ਉਹਨਾਂ ਤੋਂ ਬੁਲਾ ਦਿੰਦੇ, ਹਾਂ ਜੀ ਨੀਤੀ ਬਹੁਤ ਚੰਗੀ ਹੈ। ਮੈਂ ਤੁਹਾਡੇ ਰਾਹੀਂ ਚੈਲੰਜ ਕਰਦਾ, ਅਸੀਂ ਖੜੇ ਹਾਂ, ਸਾਨੂੰ ਇਹ ਗਲਤ ਸਾਬਤ ਕਰ ਦੇਣ। ਸਾਡੇ ਕਿਸੇ ਵੀ ਬੰਦੇ ਨਾਲ, ਸਾਡੇ ਕਿਸਾਨ ਆਗੂ ਨਾਲ, ਸਾਡੇ ਕਿਸੇ ਵੀ ਬੰਦੇ ਨਾਲ ਆ ਕੇ ਇਹ 'ਤੇ ਬਹਿਸ ਕਰ ਲੈਣ, ਸਾਨੂੰ ਗਲਤ ਸਾਬਤ ਕਰ ਦੇਣ ਵੀ ਇਹ ਨੀਤੀ ਸਹੀ ਹੈ, ਅਸੀਂ ਲੋਕਾਂ ਨੂੰ ਕਹਿ ਦਾਂਗੇ ਵੀ ਲੋਕੋ ਦਿਓ ਜ਼ਮੀਨਾਂ। ਕਿਹੜੇ ਪਾਸੋਂ ਸਹੀ ਹੈ ਦੱਸ ਤਾਂ ਦਿਓ। ਹੁਣ ਜਿਵੇਂ ਤੈਨੂੰ ਮੈਂ ਕਹਾਂ ਵੀ ਲਿਆ ਮੈਨੂੰ ਲੱਖ ਰੁਪਈਆ ਦੇ, ਜੇਬ 'ਚੋਂ ਹੈਗਾ ਤੇਰੇ ਤੋਂ, ਕੱਢ ਲੱਖ ਰੁਪਈਆ, ਆ ਲੈ ਚੱਕ ਤੇਰਾ ਵੀਹ ਹਜ਼ਾਰ ਮੋੜ ਤਾਂ ਅੱਸੀ ਹਜ਼ਾਰ ਮੇਰੇ ਕੋਲ ਹੈ। ਇਹ ਸਹੀ ਹੈ? ਤੂੰ ਦੱਸ ਦੇ ਸਹੀ ਹੈ ਗੱਲ ਇਹ? ਆ ਤਾਂ ਮੈਂ ਪੈਨ ਆ ਤੇਰੀ ਜੇਬ 'ਚ, ਮੈਂ ਪੈਨ ਲੈ ਲਾਂ ਹਨਾ, ਤੇ ਤੈਨੂੰ ਪੋਪਲਾ ਲਾ ਕੇ ਦੇਦਾ ਉੱਤੋਂ ਵੀ ਪੋਪਲਾ ਤੇਰਾ, ਬਾਕੀ ਸਮਾਨ ਮੈਂ ਲੈ ਲੈ। ਇਹ ਸਹੀ ਹੈ ਨੀਤੀ? ਉਹ ਨੀਤੀ ਹੈ ਸਰਕਾਰ ਦੀ ਯਾਰ, ਕਿਸੇ ਵੀ ਤਰੀਕੇ ਨਾਲ ਸਹੀ ਨਹੀਂ ਹੈਗਾ ਇਹ। ਨਾਲੇ ਮੈਨੂੰ ਦੱਸੋ, ਅਰਬਨ ਸਟੇਟਾਂ ਵਸਾਉਣੀਆਂ ਕਾਹਦੀ ਖਾਤਰ ਹੈ, ਬਣਾਉਣੀਆਂ ਕਾਹਦੀ ਖਾਤਰ ਹੈ? ਵੱਧ ਸਾਡੀ ਘਟੀ ਜਾਂਦੀ ਹੈ, ਇਹਦੇ ਵਸਾਉਣਾ ਕਿਹਨੂੰ ਲਿਆ ਕੇ? ਕੋਈ ਦਿੱਲੀ ਦਾ, ਕੋਈ ਗੁੜਗਾਉਂ ਦਾ, ਕੋਈ ਯੂਪੀ ਦਾ, ਕੋਈ ਵੱਡੇ ਵੱਡੇ ਬੰਦੇ ਧਨਾੜ, ਐ ਨਹੀਂ ਪਤਾ ਇਹ ਸਾਰੀ ਜ਼ਮੀਨ, ਜਿਵੇਂ ਮੈਂ ਪਹਿਲਾਂ ਕਿਹਾ ਸੀ, ਵੱਡੇ ਵੱਡੀਆਂ ਦੁਨੀਆ ਦੀਆਂ ਜਿਹੜੀਆਂ ਦਸ ਮੈਂ ਕੰਪਨੀਆਂ ਨਾਲੋਂ ਦੁਨੀਆ ਦੀਆਂ ਨੇ ਕੰਪਨੀਆਂ ਨੇ, ਉਹੇ ਜਿਹੇ ਬੰਦੇ ਕੱਲ ਨੂੰ ਇੱਥੇ ਆ ਕੇ ਸਰਕਾਰ ਨੂੰ ਮੋਟਾ ਪੈਸਾ ਦੇਣਗੇ ਤੇ ਜ਼ਮੀਨਾਂ ਲੈ ਲੈਣਗੇ, ਉੱਥੇ ਇੰਡਸਟਰੀ ਲਾਉਣਗੇ, ਉਹ ਕੀ ਕਰਨਗੇ? ਸਾਡਾ ਪਾਣੀ ਛੱਡਣਗੇ, ਸਾਡੀ ਹਵਾ ਛੱਡਣਗੇ, ਧਰਤੀ ਛੱਡਣਗੇ, ਸਾਰਾ ਜ਼ਹਿਰ ਬਣਾ ਦੇਣਗੇ। ਇਹ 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 ਬੜਾ ਖਤਰਨਾਕ ਰੁਝਾਨ ਹੈ। ਤਾਂ ਅਸੀਂ ਕਹਿ ਰਹੇ ਹਾਂ ਮਸਲਾ ਜ਼ਮੀਨ ਦਾ ਕਿਸਾਨ ਦਾ ਮਸਲਾ ਨਹੀਂ ਆ। ਪਿੰਡ ਉੱਜੜਨੇ ਆ, ਮਜ਼ਦੂਰ ਖਤਮ ਹੋਣੇ ਆ, ਕਿਸਾਨ ਖਤਮ ਹੋਣੇ ਆ, ਦੁਕਾਨਦਾਰ ਖਤਮ ਹੋਣੇ ਆ, ਦੁਕਾਨਾਂ ਰਹਿਣਗੀਆਂ। ਅੱਜ ਲੁਧਿਆਣੇ 'ਚ ਹਜ਼ਾਰਾਂ ਫੈਕਟਰੀ ਆ ਡਾਈਂਗ ਤੇ ਇਲੈਕਟ੍ਰੋਪਲੈਨ ਜਿਹੜੀ ਇੰਡਸਟਰੀ ਲੱਗੀ ਹੋਈ ਆ, ਜਿੰਨਾ ਉਹ ਜ਼ਹਿਰ ਕੈਮੀਕਲ ਪਾ ਰਿਹਾ, ਕੀ ਉਹ ਤੋਂ ਇਕੱਲਾ ਕਿਸਾਨ ਮਰ ਰਿਹਾ? ਮਜ਼ਦੂਰ ਤਾਂ ਵੱਧ ਮਰ ਰਿਹਾ ਵਿਚਾਰੇ, ਕਿਸਾਨ ਤਾਂ ਹਲੇ ਕੋਈ ਜ਼ਿਮੀਂਦਾਰ ਤਾਂ ਕੋਈ ਫਿਲਟਰ ਲਾ ਕੇ ਪਾਣੀ ਪੀ ਲੂ, ਗਰੀਬ ਨੇ ਕਿੱਥੋਂ ਪੀਣਾ? ਥੱਲੋਂ ਕੱਢ ਕੇ ਜਾਂ ਕਿਸੇ ਕੱਸੀ ਸੂਏ ਚੋਂ, ਉਹ ਸਾਰਾ ਜ਼ਹਿਰ ਬਣਾਤਾ ਤੇ ਦੁਕਾਨਦਾਰ ਬਚ ਜਾਣਗੇ। ਇਹੀ ਨੀਤੀ ਹੈ। ਦੁਕਾਨਦਾਰ ਤੋਂ ਦੇਖ ਲਾ, ਜਿੰਨੇ ਮਾਲ ਖੁੱਲ ਗਏ ਇਹ ਕਿਹਦੇ ਆ? ਅੰਬਾਨੀਆਂ ਅਡਾਨੀਆਂ ਦੇ ਆ। ਇਹਦੇ ਨਾਲ ਮਾਰਿਆ ਕੌਣ ਗਿਆ? ਦੁਕਾਨਦਾਰ ਹੀ ਮਾਰਿਆ ਗਿਆ ਨਾ। ਆਨਲਾਈਨ ਐਮਾਜ਼ੋਨ ਰਾਹੀਂ ਸਮਾਨ ਮੰਗਾਓ ਘਰੇ ਬੈਠੇ, ਕੌਣ ਮਾਰਿਆ ਗਿਆ? ਅੱਗੇ ਬਾਜ਼ਾਰ ਜਾਂਦੇ, ਦੁਕਾਨਦਾਰ ਕੋਲ ਜਾਂਦੇ। ਤਾਂ ਇਹ ਸਮਝਣ ਦੀ ਲੋੜ ਹੈ ਵੀ ਜਿਹੜੀਆਂ ਨੀਤੀਆਂ ਆ ਰਹੀਆਂ, ਇਹ ਨਾ ਸੋਚਿਆ ਇਕੱਲੇ ਕਿਸਾਨਾਂ ਦੀ ਲੜਾਈ ਹੈ, ਇਹਦਾ ਜ਼ਮੀਨਾਂ ਪਿੱਛੇ ਰੌਲਾ ਪਾਉਂਦਾ, ਜ਼ਮੀਨਾਂ ਨਹੀਂ, ਇਹ ਪੂਰਾ ਪੰਜਾਬ ਹੀ ਜਾਣਾ, ਥੋੜਾ ਸਾਰਾ ਕੁਝ ਦਾਅ ਤੇ ਲੱਗਿਆ ਹੋਇਆ। ਤਾਂ ਸਮਝੋ ਗੱਲ ਨੂੰ। ਅੱਜ ਅਸੀਂ ਬਾਲੋਂ ਪਿੰਡ ਆਏ ਆ, ਅਸੀਂ ਪੂਰੇ ਪੰਜਾਬ 'ਚ ਹੀ ਜਾਣਾ, ਲਾਮਬੰਦੀ ਸਾਡੀਆਂ ਜਥੇਬੰਦੀਆਂ ਵੀ ਕਰ ਰਹੀਆਂ, ਲੋਕਾਂ ਨੂੰ ਅਪੀਲ ਹੈ। ਇੱਕ ਮੈਂ ਹੋਰ ਅਪੀਲ ਕਰਦਾ, ਸੋਡੀਆਂ ਜਥੇਬੰਦੀਆਂ ਨੂੰ ਇਹ ਬਦਨਾਮ ਕਰ ਰਹੇ ਆ ਸੋਡੇ 'ਚ ਵੀ ਇਹ ਪੈਸੇ ਖਾਂਦੇ ਆ, ਫੰਡ ਖਾਂਦੇ ਆ, ਇਹ ਲੋਕਾਂ ਨੂੰ ਤੰਗ ਕਰਦੇ ਆ, ਰਾਹ ਰੋਕਦੇ ਆ, ਜਗ੍ਹਾ ਵਜ੍ਹਾ ਦੇ। ਭਗਵਾਨ ਜਿਵੇਂ ਮੋਦੀ ਚੱਲਿਆ ਸੀ ਵੀਹ 'ਚ ਵੀ ਫਲਾਣਾ ਮੁਕਤ ਭਾਰਤ, ਕਾਂਗਰਸ ਮੁਕਤ ਭਾਰਤ, ਵਿਰੋਧੀ ਧਿਰ ਮੁਕਤ ਭਾਰਤ, ਯੂਨੀਅਨਾਂ ਮੁਕਤ ਭਾਰਤ, ਹੁਣ ਯੂਨੀਅਨਾਂ ਮੁਕਤ ਪੰਜਾਬ। ਜੇ ਯੂਨੀਅਨ ਇੱਥੇ ਹੁਣ ਤੱਕ ਅੱਜ ਲੋਕਾਂ ਦੀਆਂ ਜ਼ਮੀਨਾਂ ਦੀਆਂ ਕੁਰਕੀਆਂ ਰੁਕੀਆਂ ਹੋਈਆਂ ਨੇ, ਅੱਜ ਲੋਕਾਂ ਦੇ ਹੋਰ ਮਸਲੇ ਜਿਹੜੇ ਜੇ ਹੱਲ ਹੁੰਦੇ ਨੇ ਉਹ ਕਿਹਦੇ ਕਰਕੇ ਆ? ਵੀਹ ਸੌ ਤੇਰਾਂ ਦਾ ਅੰਦੋਲਨ ਜਿੱਤਿਆ ਕਿਹਦੇ ਕਰਕੇ ਜਿੱਤਿਆ? ਜੇ ਤੁਹਾਡੀਆਂ ਜਥੇਬੰਦੀਆਂ ਜਿਹੜੇ ਢਾਂਚੇ ਬਣੇ ਆ, ਖੜੇ ਆ, ਤੁਸੀਂ ਇਕੱਠੇ ਆ, ਜੋ ਉਹੀ ਖਿੰਡ ਕੇ ਤੁਹਾਡਾ ਵਿਸ਼ਵਾਸ ਨਾ ਰਿਹਾ। ਇਸ ਕਰਕੇ ਉਹ ਇਹ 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 ਇਹਨਾਂ ਦੇ ਛਲਾਵੇ ਤੋਂ ਬਚੋ। ਇਹ ਬਹੁਤ ਖਤਰਨਾਕ ਹਥਿਆਰ ਵਰਤ ਰਹੇ ਆ। ਕਿਸੇ ਵੀ ਤਰੀਕੇ ਦੇ ਨਾਲ ਸਾਨੂੰ ਬਦਨਾਮ ਕਰਕੇ ਜਥੇਬੰਦੀਆਂ ਨੂੰ, ਇਹ ਸਾਨੂੰ ਕੁੱਟਣਾ ਤੇ ਲੁੱਟਣਾ ਫਿਰ ਇਹਨਾਂ ਨੂੰ ਸੌਖਾ ਹੋ ਜਾਣਾ। ਜੋਧਾ ਸਾਹਿਬ,
ਬਈ ਇਹ ਵੀ ਕਿਹਾ ਜਾ ਰਿਹਾ, ਕਹਿੰਦੇ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਤੁਹਾਡੇ ਘਰ ਢਾਹ ਦਿੱਤੇ ਜਾਣਗੇ, ਬਲਡੋਜ਼ਰ ਚਲਾ ਦਿੱਤਾ ਜਾਊਗਾ ਜੇ ਤੁਸੀਂ ਲੋਨ ਨਹੀਂ ਲੈ ਸਕਦੇ, ਇਹ ਵੀ ਕਿਹਾ ਜਾ ਰਿਹਾ ਕਹਿੰਦੇ ਕਿਸਾਨਾਂ ਨੂੰ।
ਇਹ ਐਸਡੀਐਮ ਸਮਰਾਲਾ ਕਹਿ ਰਿਹਾ ਵੀ ਜਿਹੜੀ ਢਾਈ ਸੌ ਏਕੜ ਸਾਡੇ ਕੋਲੇ ਆ ਗਈ ਆ, ਆਹ ਗਲਾਡਾ ਦੀ ਚਿੱਠੀ ਆ ਗਈ ਹੈ, ਕੋਈ ਸਹਿਮਤੀ ਸੁਮਤੀ ਲੋੜ ਨਹੀਂ, ਜੇ ਘਰ ਪਾ ਲਿਆ ਘਰ ਢਾਹ ਦਾਂਗੇ, ਬੁਲਡੋਜ਼ਰ ਲਿਆ ਕੇ ਚਲਾ ਦਾਂਗੇ, ਐਸਡੀਐਮ ਕਹਿ ਰਿਹਾ। ਇਹ ਇਹ ਗੱਲਾਂ ਇਹ ਕਹਿ ਰਿਹਾ ਵੀ ਤੁਸੀਂ ਲੋਨ ਨਹੀਂ ਲੈ ਸਕਦੇ, ਨਾ ਵੇਚ ਸਕਦੇ ਨਾ ਖਰੀਦ ਸਕਦੇ। ਜਿਹੜੇ ਨੰਬਰ ਤਾਂ ਤੁਹਾਡੇ ਫਰੀਜ਼ ਕਰਤੇ ਤੇ ਮੁੱਖ ਮੰਤਰੀ ਕਹਿੰਦਾ ਲੋਕਾਂ ਦੀ ਸਹਿਮਤੀ ਲਵਾਂਗੇ। ਕਾਹਦੀ ਸਹਿਮਤੀ ਹੈ ਬਈ ਇਹ? ਸੋ ਅਗਲੀ ਗੱਲ ਮੈਂ ਜੋਧਾ ਸਾਹਿਬ ਨੂੰ ਕਹੂੰਗਾ ਦੋ ਸ਼ਬਦ ਤੁਹਾਡੇ ਨਾਲ।
ਦੇਖੋ, ਜਿਹੜੀ land pooling ਪਾਲਿਸੀ ਆ, ਇਹ ਦੋ ਹਜ਼ਾਰ ਤੇਰਾਂ ਚ ਆਈ ਆ ਜਿਹੜੀ। ਇਹ ਤੋਂ ਪਹਿਲਾਂ ਮੋਹਾਲੀ 'ਚ ਇਹ ਜ਼ਮੀਨ ਪੈਸੇ ਦੇ ਕੇ ਲੈਂਦੇ ਸੀ। ਲੋਕਾਂ ਨੇ ਮੰਗ ਕੀਤੀ ਦੋ ਹਜ਼ਾਰ ਚਾਰ 'ਚ ਵੀ ਸਾਡੀ ਜ਼ਮੀਨ ਜਿਹੜੀ ਚਾਲੀ ਲੱਖ ਨੂੰ ਲੈ ਲਈ, ਉਹ ਵੀਹ ਕਰੋੜ ਨੂੰ ਵਿਕਦੀ ਆ, ਵੀ ਸਾਨੂੰ ਹਿੱਸੇਦਾਰ। ਇਹ ਦੋ ਹਜ਼ਾਰ ਅੱਠ 'ਚ ਲੈ ਕੇ ਆਂਦੀ ਵੀ ਚਾਹੇ ਤੁਸੀਂ ਪੈਸਾ ਲੈ ਲਓ, ਚਾਹੇ ਜ਼ਮੀਨ ਲੈ ਲਓ। ਤੇ ਉਹਦਾ ਹਸ਼ਰ ਇਹ ਹੋਇਆ ਵੀ ਜਿਹੜੀ ਉਹ ਜ਼ਮੀਨ ਉਹਨਾਂ ਨੂੰ ਪਲਾਟ ਦਿੱਤੇ, ਸੜਕ ਤੇ ਨਹੀਂ ਦਿੱਤੇ, ਹਾਈਵੇ ਤੇ ਨਹੀਂ ਦਿੱਤੇ, ਉਹਨਾਂ ਨੂੰ ਕਾਰਨਰ ਨਹੀਂ ਦਿੱਤੇ, ਉਹਨਾਂ ਨੂੰ ਪਾਰਕਾਂ ਤੇ ਨਹੀਂ ਦਿੱਤੇ, ਦੂਰ ਦਰਾਡੇ ਅੱਜ ਤੱਕ ਉਹ ਪਲਾਟ ਹੀ ਨਹੀਂ ਲੱਭ ਰਹੇ ਤੇ ਲਿਟੀਗੇਸ਼ਨ 'ਚ ਫਸੇ ਹੋਏ ਨੇ। ਉੱਥੇ ਦਾ ਤਜਰਬਾ ਹੋ ਚੁੱਕਿਆ, ਉਹ ਤਾਂ ਪੈਸੇ ਵੀ ਦਿੰਦੇ ਸੀ। ਇਹ ਤੀਹ ਹਜ਼ਾਰ ਕਿੱਲੇ ਦਾ ਤਿੰਨ ਸਾਲ ਵਾਸਤੇ ਕਹਿੰਦੇ ਆ, ਅੱਜ ਇਹਨਾਂ ਨੇ ਪੰਜ ਪੰਜਾਹ ਹਜ਼ਾਰ ਕਿਹਾ। ਇਹ ਨਹੀਂ ਮਿਲਣਾ, ਇਹਨਾਂ ਕੋਲ ਪੈਸਾ ਹੀ ਹੈ ਨਹੀਂਗਾ। ਇਹ ਤਾਂ ਚਾਰ ਲੱਖ ਕਰੋੜ ਦੇ ਕਰੀਬ ਕਰਜ਼ਾਈ ਆ ਸਰਕਾਰ, ਕਿੱਥੋਂ ਪੈਸਾ ਆਉਣਾ? ਸਾਫ਼ ਜ਼ਾਹਰ ਆ ਵੀ ਇਹ ਸਾਡੀ ਜ਼ਮੀਨ ਖੋਹ ਕੇ ਵੱਡੇ ਬਿਲਡਰਾਂ ਨੂੰ ਨਹੀਂ, ਕਾਰਪੋਰੇਟਾਂ ਨੂੰ ਦੇਣੀ ਆ। ਇਨਡਾਇਰੈਕਟਲੀ ਅਕਵਾਇਰ ਕਰੂਗੀ ਸਰਕਾਰ, ਜ਼ਮੀਨ ਖਰੀਦਣਗੇ ਵੱਡੇ ਬਿਲਡਰ, ਕਾਰਪੋਰੇਟ, ਤੇ ਸਾਨੂੰ ਇਸ ਧਰਤੀ ਤੋਂ ਉਜਾੜਨਗੇ ਤੇ ਪੰਜਾਬ ਉਹਨਾਂ ਦੀ ਕਲੋਨੀ ਬਣੂਗਾ। ਅਸੀਂ ਇਹ ਪੰਜਾਬ ਕਲੋਨੀ ਨਹੀਂ ਬਣਨ ਦੇਣੀ। ਅਸੀਂ ਪੰਜਾਬ ਨੂੰ ਬਚਾਉਣਾ। ਲੜਾਈ ਪਿੰਡ ਬਚਾਉਣ ਦੀ ਆ, ਪੰਜਾਬ ਬਚਾਉਣ ਦੀ ਆ, ਆਪਣੀ ਭਾਸ਼ਾ ਬਚਾਉਣ ਦੀ ਆ, ਆਪਣਾ ਪਾਣੀ ਬਚਾਉਣ ਦੀ ਆ, ਆਪਣੀ ਜਨਰੇਸ਼ਨ ਬਚਾਉਣ ਦੀ ਆ। ਇਹਦੇ ਤੇ ਸਾਰਾ ਪੰਜਾਬ ਇਕੱਠਾ ਹੋਊਗਾ, ਇਕੱਠਾ ਕਰਾਂਗੇ ਅਸੀਂ, ਇਹਦੇ ਖਿਲਾਫ ਸੰਘਰਸ਼ ਕਰਾਂਗੇ। ਆ ਜਿਹੜੇ ਕਹਿੰਦੇ ਇੱਥੇ ਢਾਹ ਦਿਆਂਗੇ, ਜੇ ਇਹ ਆਉਣ ਦੇ, ਦੇਖਾਂਗੇ ਜਦੋਂ ਜਨਤਾ ਖੜ ਗਈ। ਹਲੇ ਜਨਤਾ ਹੌਲੀ ਹੌਲੀ ਸਿੱਖ ਰਹੀ ਆ, ਜਨਤਾ ਨੂੰ ਹੌਲੀ ਹੌਲੀ ਗਿਆਨ ਹੋ ਰਿਹਾ। ਜਿੱਦਣ ਜਨਤਾ ਗਿਆਨਵਾਨ ਹੋ ਗਈ, ਗੁਰੂ ਵੀਹ ਬਸਵੇ ਸੰਗਤ ਇੱਕੀ ਬਸਵੇ, ਜਨਤਾ ਇਹਨਾਂ ਨੂੰ ਸੜਕਾਂ ਤੋਂ ਨਹੀਂ ਉਤਰਨ ਦੇਊਗੀ। ਧੰਨਵਾਦ।
ਤਾਂ ਬਿਲਕੁਲ ਗੱਲ ਕੀਤੀ ਹੈ Lakha Sidhana ਉਹਨਾਂ ਦੇ ਨਾਲ, ਉਹਨਾਂ ਦਾ ਕਹਿਣਾ ਹੈ ਕਿ ਕਾਰਪੋਰੇਟ ਘਰਾਣਿਆਂ ਨੂੰ ਦੇਣ ਦੇ ਲਈ ਜ਼ਮੀਨਾਂ ਜਿਹੜੀਆਂ ਕਿਸਾਨਾਂ ਦੀਆਂ ਐਕਵਾਇਰ ਕੀਤੀਆਂ ਜਾ ਰਹੀਆਂ ਨੇ, ਅਸੀਂ ਇਹ ਪੰਜਾਬ ਭਰ ਦੇ ਵਿੱਚ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਹੋਣ ਦੇਵਾਂਗੇ। ਜਿੱਥੇ ਵੀ ਕੋਈ ਸਾਨੂੰ ਸਾਡੀ ਜਿਹਨੂੰ ਲੋੜ ਹੈ, ਅਸੀਂ ਉਹਦੇ ਲਈ ਹਾਜ਼ਰ ਖੜੇ ਹਾਂ ਕਿਸਾਨ ਭਰਾਵਾਂ ਦੇ ਲਈ। ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।